ਪੰਜਾਬ 'ਚ ਬਣਨ ਵਾਲੇ ਨਵੇਂ ਮੰਤਰੀ ਦਾ ਨਾਂ ਫਾਈਨਲ ਹੋ ਗਿਆ। ਮੁੱਖ ਮੰਤਰੀ Bhagwant Mann ਨੇ ਖੁਦ ਇਸ ਦੀ ਜਾਣਕਾਰੀ ਦਿੱਤੀ ਹੈ ਕਿ ਕਿਹੜਾ ਨਵਾਂ ਮੰਤਰੀ ਪੰਜਾਬ ਦੀ ਕੈਬਨਿਟ 'ਚ ਸ਼ਾਮਲ ਕਰਾਇਆ ਜਾਣਾ ਹੈ। Bhagwant Mann ਦੇ ਇਸ ਐਲਾਨ ਤੋਂ ਬਾਅਦ ਚਾਹਵਾਨ ਸੱਜਣਾ ਦੇ ਮੂੰਹ ਮੁਰਝਾ ਗਏ ਨੇ, ਜਿਨ੍ਹਾਂ ਨੂੰ ਆਸ ਸੀ ਕਿ ਅਸੀਂ ਇਸ ਵਾਰ ਮੰਤਰੀ ਵਾਲੀ ਕੁਰਸੀ ਤੇ ਬੈਠ ਜਾਵਾਂਗੇ, ਪਰ ਮੁੱਖ ਮੰਤਰੀ ਨੇ ਜਨਤਕ ਤੌਰ ਤੇ ਕੀਤੇ ਐਲਾਨ ਦੇ ਨਾਲ ਸਾਰਿਆਂ ਦੀਆਂ ਆਸਾਂ ਧਰੀਆਂ ਧਰਾਈਆਂ ਰਹਿ ਗਈਆਂ। ਤੁਸੀਂ ਜੁੜ ਚੁੱਕੇ ਹੋ Lok Point News ਦੇ ਨਾਲ ਤੇ ਮੈਂ ਤੁਹਾਡਾ ਆਪਣਾ ਹਰਿੰਦਰ ਬਾਜਵਾ। ਦਰਅਸਲ ਖਬਰ ਇਹ ਹੈ ਕਿ ਮੁੱਖ ਮੰਤਰੀ Bhagwant Mann ਨੇ ਆਪ ਹੁਰਦਗੀ ਦੇ ਵਿੱਚ ਕਹਿ ਲਓ, ਆਪਣੇ ਆਪ ਕਹਿ ਲਓ, ਇੱਕ ਐਲਾਨ ਕੀਤਾ ਹੈ। ਐਲਾਨ ਕੀਤਾ ਹੈ ਕਿ ਭਾਈ ਕੈਬਨਿਟ ਦੇ ਵਿੱਚ ਨਵਾਂ ਚਿਹਰਾ ਕਿਹੜਾ ਹੋਣਾ ਆ। ਤੁਸੀਂ ਅੰਦਾਜ਼ਾ ਲਾਓ ਕੌਣ ਹੋ ਸਕਦਾ ਹੈ। ਨਹੀਂ, ਮੈਂ ਤੁਹਾਨੂੰ ਦੱਸਦਾ। ਦਰਅਸਲ ਜਲੰਧਰ ਦੇ ਵਿੱਚ ਜਿਮਨੀ ਚੋਣ ਹੋ ਰਹੀ ਹੈ। ਦਰਅਸਲ ਜਲੰਧਰ ਦੇ ਵਿੱਚ ਹੋ ਰਹੀ ਹੈ ਜਿਮਨੀ ਚੋਣ। ਵਿਧਾਨ ਸਭਾ ਹਲਕਾ ਜਲੰਧਰ ਪੱਛਮੀ ਦੀ ਜਿਮਨੀ ਚੋਣ ਦੇ ਵਿੱਚ ਆਮ ਆਦਮੀ ਪਾਰਟੀ ਨੇ ਮਹਿੰਦਰ ਭਗਤ ਨੂੰ ਉਮੀਦਵਾਰ ਬਣਾਇਆ ਹੈ। ਮਹਿੰਦਰ ਭਗਤ ਦੇ ਬਾਰੇ ਮੁੱਖ ਮੰਤਰੀ Bhagwant Mann ਨੇ ਕੱਲ੍ਹ ਇੱਕ ਜਨਤਕ ਇਕੱਠ ਦੇ ਵਿੱਚ ਐਲਾਨ ਕਰਤਾ ਕਿ ਤੁਸੀਂ ਮਹਿੰਦਰ ਭਗਤ ਨੂੰ ਐਮਐਲਏ ਬਣਾ ਦਿਓ, ਵਿਧਾਇਕ ਬਣਾ ਦਿਓ, ਮੰਤਰੀ ਮੈਂ ਬਣਾਉਂਗਾ। ਚਰਚਾਵਾਂ ਇਹ ਨੇ ਕਿ ਜੇਕਰ ਮਹਿੰਦਰ ਭਗਤ ਜਿੱਤ ਜਾਂਦੇ ਆ ਤਾਂ ਦੁਆਬੇ ਵਾਲੇ ਕੋਟੇ ਦੇ ਵਿੱਚੋਂ ਦੋ ਤੀਰਾਂ ਦੇ ਨਾਲ, ਇੱਕ ਤੀਰ ਦੇ ਨਾਲ ਦੋ ਨਿਸ਼ਾਨੇ ਫੁੰਡਣ ਦੀ ਫਰਾਕ ਦੇ ਵਿੱਚ ਨੇ ਮੁੱਖ ਮੰਤਰੀ Bhagwant Mann। ਪਹਿਲਾ ਇਹ ਕਿ ਦਲਿਤ ਜਿਹੜਾ ਉਹ ਵਿਅਕਤੀ ਮੰਤਰੀ ਬਣਾਇਆ ਜਾਣਾ, ਤੇ ਖਾਸ ਕਰਕੇ ਦੇਖੋ ਪਹਿਲਾਂ ਵੀ ਦਲਿਤ ਮੰਤਰੀ ਨੇਗੇ, ਹਰਪਾਲ ਚੀਮਾ ਦਲਿਤ ਮੰਤਰੀ ਨੇ, ਡਾਕਟਰ ਬਲਜੀਤ ਕੌਰ ਜਿਹੜੇ ਆ ਉਹ ਦਲਿਤ ਮੰਤਰੀ ਨੇ। ਤਾਂ ਇਸ ਤਰ੍ਹਾਂ ਨਾਲ ਕੈਬਨਿਟ ਦੇ ਵਿੱਚ ਦਲਿਤ ਮੰਤਰੀ ਮੌਜੂਦ ਨੇਗੇ, ਪਰ ਭਗਤ ਬਰਾਦਰੀ ਨੂੰ ਜਿਹੜਾ, ਕਿਉਂਕਿ ਦਲਿਤਾਂ ਦੇ ਅੰਦਰ ਵੀ ਜਿਹੜੀ ਅੱਗੇ ਜਾ ਕੇ ਵੰਡ ਹੈ, ਜਾਤੀਗਤ ਵੰਡ ਹੈ, ਉਹਦੇ ਵਿੱਚ ਭਗਤ ਬਰਾਦਰੀ ਦੀ ਜਿਹੜੀ ਰਿਪਰੈਜ਼ੈਂਟੇਸ਼ਨ ਹੈ, ਪ੍ਰਤੀਨਿਧਤਾ ਹੈ, ਉਹਨੂੰ ਪੂਰਾ ਕੀਤਾ ਜਾ ਸਕਦਾ ਹੈ। ਇਸ ਕਰਕੇ ਵੋਟਰਾਂ ਨੂੰ ਤਾਂ ਲਾਲਚ ਦਿੱਤਾ ਹੀ ਦਿੱਤਾ ਮੁੱਖ ਮੰਤਰੀ ਨੇ, ਪਰ ਇਹ ਲਾਲਚ ਵੱਸ ਨਹੀਂ ਕਿਹਾ ਗਿਆ ਕਿ ਜਿਹੜਾ ਮਹਿੰਦਰ ਭਗਤ ਨੂੰ ਮੈਂ ਮੰਤਰੀ ਬਣਾ ਦੂੰਗਾ। ਇਹਦੀ ਤਿਆਰੀ ਕੀਤੀ ਗਈ ਹੈ ਬਕਾਇਦਗੀ ਦੇ ਨਾਲ। ਤੁਹਾਨੂੰ ਪਤਾ ਹੀ ਹੈ ਕਿ ਜਿਹੜੇ ਕਰਤਾਰਪੁਰ ਤੋਂ ਵਿਧਾਇਕ ਬਲਕਾਰ ਸਿੰਘ ਮੰਤਰੀ ਨੇਗੇ ਪੰਜਾਬ ਦੇ ਅੰਦਰ ਸਥਾਨਕ ਸਰਕਾਰਾਂ ਬਾਰੇ, ਉਹਨਾਂ ਦੀ ਇੱਕ ਨੀਲੀ ਵੀਡੀਓ ਬੜੀ ਜਨਤਕ ਹੋਈ ਸੀ, ਬੜੀ ਥੂ ਥੂ ਹੋਈ ਆਮ ਆਦਮੀ ਪਾਰਟੀ ਦੀ ਵੀ, ਸਰਕਾਰ ਦੀ ਵੀ ਤੇ ਮੁੱਖ ਮੰਤਰੀ Bhagwant Mann ਦੀ ਤੇ ਬਲਕਾਰ ਸਿੰਘ ਦੀ ਤਾਂ ਹੋਣੀ ਹੋਣੀ ਸੀਗੀ। ਉਸ ਤੋਂ ਬਾਅਦ ਚਰਚਾ ਇਹ ਹੈ ਕਿ ਦੁਆਬੇ ਦੇ ਅੰਦਰੋਂ ਹੀ ਦਲਿਤ ਬੰਦਾ ਮੰਤਰੀ ਬਣਾਇਆ ਜਾਣਾ ਹੈ। ਦੁਆਬੇ ਦੇ ਵਿੱਚ ਗਿਣ ਕੇ ਵਿਧਾਇਕ ਨੇਗੇ ਆਮ ਆਦਮੀ ਪਾਰਟੀ ਦੇ ਕੋਲ, ਜਾਂ ਤਾਂ ਹੁਸ਼ਿਆਰਪੁਰ ਤੋਂ ਵਿਧਾਇਕ ਨੇਗੇ, ਰਾਜਕੁਮਾਰ ਚੱਬੇਵਾਲ ਵਾਲੀ ਸੀਟ ਖਾਲੀ ਹੋਈ ਆ, ਉੱਥੋਂ ਕੋਈ ਨਵਾਂ ਵਿਧਾਇਕ ਬਣੂਗਾ। ਡਾਕਟਰ ਰਵਜੋਤ ਨੇਗੇ ਸ਼ਾਮ 84 ਤੋਂ, ਉਹ ਵਿਧਾਇਕ ਨੇਗੇ, ਉਹ ਬਣ ਸਕਦੇ ਸੀ, ਜਾਂ ਫਿਰ ਜਿਹੜਾ ਹੈ ਉਹ ਮਹਿੰਦਰ ਭਗਤ ਬਣ ਸਕਦੇ ਹੈ ਤੇ ਜਾਂ ਫਿਰ ਬਲਕਾਰ ਸਿੰਘ ਰਹਿ ਸਕਦੇ ਹੈ। ਬਲਕਾਰ ਸਿੰਘ ਰਹਿਣਗੇ ਨਹੀਂ ਇਸ ਜਿਮਨੀ ਚੋਣ ਤੋਂ ਬਾਅਦ, ਤਾਂ ਮਹਿੰਦਰ ਭਗਤ ਜਿੱਤਣਗੇ। ਤੇ ਇਸ ਦੀ ਤਿਆਰੀ ਜਾਣਕਾਰ ਹਲਕੇ ਹੀ ਦੱਸਦੇ ਆ, ਸੂਤਰਾਂ ਦੇ ਹਵਾਲੇ ਨਾਲ ਆਮ ਆਦਮੀ ਪਾਰਟੀ ਦੇ ਵਿੱਚੋਂ ਹੀ ਖਬਰ ਆ ਰਹੀ ਹੈ ਕਿ ਜੇਕਰ ਜਿੱਤ ਜਾਂਦੇ ਨੇ ਮਹਿੰਦਰ ਭਗਤ ਤਾਂ ਉਹਨਾਂ ਦਾ ਮੰਤਰੀ ਬਣਨਾ 101% ਤੈਅ।
ਉਹਨਾਂ ਨੂੰ ਕੋਈ ਨਹੀਂ ਰੋਕ ਸਕਦਾ। ਇਹ ਕਹਿਣਾ ਮੁੱਖ ਮੰਤਰੀ ਭਗਵੰਤ ਮਾਨ ਦਾ। ਹਾਂ, ਜੇਕਰ ਦਿੱਲੀ ਵਾਲੇ ਪਾਸਿਓਂ ਕੋਈ ਗੇਮ ਪੈ ਗਈ, ਦਿੱਲੀ ਵਾਲੇ ਪਾਸਿਓਂ, ਕਿਉਂਕਿ ਮੇਰੇ ਖਿਆਲ ਕੇਜਰੀਵਾਲ ਹੋਰਾਂ ਦੀ ਸੁਣਵਾਈ ਦੇ ਉੱਤੇ ਜ਼ਮਾਨਤ ਲਈ ਸੁਣਵਾਈ ਅੱਜ ਭਲਕ 'ਚ ਹੋਣ ਵਾਲੀ ਹੈ, ਜੇਕਰ ਉੱਥੋਂ ਕੋਈ ਗੇਮ ਪੈ ਗਈ ਤਾਂ ਕੀ ਕਹਿ ਸਕਦੇ ਹਾਂ। ਪਰ ਮੁੱਖ ਮੰਤਰੀ ਭਗਵੰਤ ਮਾਨ ਇਸ ਮਾਮਲੇ ਦੇ ਉੱਤੇ ਸਟੈਂਡ ਲੈ ਚੁੱਕੇ ਨੇ ਕਿ ਮਹਿੰਦਰ ਭਗਤ ਜੇਕਰ ਚੋਣ ਜਿੱਤ ਕੇ ਵਿਧਾਨ ਸਭਾ 'ਚ ਜਾਂਦੇ ਨੇ ਤਾਂ ਉਹ ਪੰਜਾਬ ਦੇ ਕੈਬਨਿਟ ਦਾ ਹਿੱਸਾ ਹੋਣਗੇ, ਉਹਨਾਂ ਨੂੰ ਕੈਬਨਿਟ ਮੰਤਰੀ ਬਣਾਇਆ ਜਾਣਾ। ਵਿਸਥਾਰ ਵੀ ਤੈਅ ਹੈ, ਵਿਸਥਾਰ ਵੀ ਵਿਧਾਨ ਸਭਾ ਦੇ ਜਿਹੜੀ ਇਹ ਜਿਮਨੀ ਚੋਣ ਹੋ ਰਹੀ ਹੈ ਤੋਂ ਬਾਅਦ ਕੈਬਨਿਟ ਦੇ ਵਿੱਚ ਵਿਸਥਾਰ ਹੋਣਾ ਲਗਭਗ ਤੈਅ ਹੈ। ਉਸ ਵਿਸਥਾਰ ਦੇ ਵਿੱਚ ਜੇਕਰ ਮਹਿੰਦਰ ਭਗਤ ਵਿਧਾਨ ਸਭਾ ਦੇ ਮੈਂਬਰ ਹੁੰਦੇ ਆ ਤਾਂ ਉਹਨਾਂ ਨੂੰ ਮੰਤਰੀ ਬਣਾ ਲਿਆ ਜਾਏਗਾ।